ਸੋ ਅੰਮ੍ਰਿਤਸਰੀ ਕੁਲਚੇ ਜਿਹੜੇ ਨੇ ਤੁਸੀਂ ਖਾਦੇ ਹੋਣਗੇ ਤੰਦੂਰ ਦੇ ਵਿੱਚ ਲੱਗੇ। ਅੱਜ ਬਾਬਾ ਜੀ ਨੇ ਬੜਾ ਵਧੀਆ ਉਪਰਾਲਾ ਕੀਤਾ ਏ ਕਿ ਕੁਲਚੇ ਜਿਹੜੇ ਨੇ ਓਵਨ ਦੇ ਵਿੱਚ ਤਿਆਰ ਹੁੰਦੇ ਨੇ। ਤਸਵੀਰ ਤੁਹਾਨੂੰ ਦਿਖਾ ਦਾਂਗੇ ਇੱਕ ਓਵਨ ਓਵਨ ਦੇ ਵਿੱਚ ਜਿਹੜੇ ਕੁਲਚੇ ਤਿਆਰ ਹੁੰਦੇ ਨੇ, ਪਹਿਲਾਂ ਜਿਹੜੇ ਹੀ ਉਹ ਤੰਦੂਰ ਦੇ ਵਿੱਚ ਲੱਗਦੇ ਸੀ। ਓਵਨ ਦੀ ਖਾਸੀਅਤ ਕੀ ਹੈ, ਆਪਾਂ ਬਾਬਾ ਜੀ ਕੋਲ ਪੁੱਛਾਂਗੇ ਤੇ ਬਟਾਲਾ ਵਾਸੀਆਂ ਨੂੰ ਜਿਹੜਾ ਇਹ ਤੋਹਫਾ ਦਿੱਤਾ ਏ ਸਿੰਘ ਸਾਹਿਬ ਵੱਲੋਂ, ਬੜਾ ਵਧੀਆ ਉਪਰਾਲਾ ਕੀਤਾ ਗਿਆ ਕਿ ਆਟੇ ਵਾਲੇ ਆਟੇ ਵਾਲੇ ਕੁਲਚੇ ਜਿਹੜੇ ਨੇ ਤੁਸੀਂ ਸੁਣੇ ਵੀ ਹੋਣਗੇ ਤੇ ਅੱਜ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੇ ਨਾਲ ਖਵਾਵਾਂਗੇ ਵੀ। ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ ਨੇ ਬੜਾ ਵਧੀਆ ਉਪਰਾਲਾ ਕੀਤਾ ਜੀ, ਬਟਾਲਾ ਦੇ ਵਿੱਚ ਨਵੀਂ ਸੌਗਾਤ ਜਿਹੜੀ ਹੈ ਬਟਾਲਾ ਵਾਸੀਆਂ ਨੂੰ ਦੇਤੀ ਏ। ਆਟੇ ਵਾਲੇ ਕੁਲਚੇ ਓਵਨ ਦੇ ਵਿੱਚ ਤਿਆਰ ਹੁੰਦੇ ਨੇ। ਗੱਲਬਾਤ ਕਰਾਂਗੇ ਸਿੰਘ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਆਟੇ ਵਾਲੇ ਕੁਲਚੇ ਜਿਹੜੇ ਨੇ ਓਵਨ ਦੇ ਵਿੱਚ ਤਿਆਰ ਕਰਵਾ ਕੇ ਤੇ ਅ, ਜਿਹੜੇ ਸੰਗਤਾਂ ਨੇ ਅ, ਬਟਾਲਾ ਵਾਸੀ ਉਹਨਾਂ ਨੂੰ ਖਵਾਉਣੇ?
ਅਸੀਂ ਅੰਮ੍ਰਿਤਸਰ ਗਏ ਹਾਂ ਕਿਸੇ ਕਾਰਜ ਲਈ, ਉੱਥੇ ਭੁੱਖ ਲੱਗੀ ਤੇ ਆਂਦੇ ਵੀ ਚਲੋ ਕੁਲਚੇ ਛਕਣੇ ਆ। ਕੁਲਚੇ ਛਕੇ ਤੇ ਕੁਲਚੇ ਬੜੇ ਹਲਕੇ ਜਿਹੇ ਤੇ ਵਧੀਆ ਸਾਨੂੰ ਲੱਗੇ। ਖਾਣ ਤੋਂ ਬਾਅਦ 'ਚ ਅਸੀਂ ਉਹਨੂੰ ਪੁੱਛਿਆ ਦੁਕਾਨਦਾਰ ਨੂੰ, ਕਾਹ 'ਚ ਬਣਾਉਂਦੇ ਜੇ? ਉਹਨਾਂ ਦੀ ਰਸੋਈ 'ਚ ਗਏ, ਜਾ ਕੇ ਵੇਖਿਆ ਵੀ ਇਸ ਓਵਨ 'ਚ ਬਣਾਉਂਦੇ ਨੇ। ਫਿਰ ਉਹਨਾਂ ਕੋਲ ਐਡਰੈਸ ਲਿਆ ਵੀ ਕਿੱਥੋਂ ਓਵਨ ਆਉਂਦਾ, ਤੇ ਉਹ ਓਵਨ ਅਸੀਂ ਲਿਆ ਕੇ ਤੇ ਇੱਥੇ ਬਟਾਲੇ ਕੰਮ ਸ਼ੁਰੂ ਕੀਤਾ। ਇਸ ਨਾਲ ਕੁਲਚੇ ਦੀ ਇਹ ਵੀ ਖਾਸੀਅਤ ਆ ਵੀ ਜੇ ਤੰਦੂਰ 'ਚ ਕੁਲਚਾ ਲੱਗਦਾ, ਜਾਂ ਤੇ ਸੜ ਜਾਏਗਾ ਤੇ ਜਾਂ ਵਿੱਚੋਂ ਕੱਚਾ ਰਹੇਗਾ। ਇਹ ਅੰਦਰ ਤੀਕ ਇੱਕੋ ਜਿਹਾ ਪੱਕਦਾ। ਤੇ ਲਗਭਗ ਅਸੀਂ ਤੰਦੂਰ ਵੀ ਤੇ ਇਹ ਓਵਨ ਵੀ ਦੋਨੇ ਚੀਜ਼ਾਂ ਅਸੀਂ ਮਹੀਨਾ ਡੇਢ ਲਗਾਤਾਰ ਬਰਾਬਰ ਬਾਲੀਆਂ ਕਿ ਜਿਹਦਾ ਪਾਸ ਹੋਏਗਾ ਉਹ ਕਰ ਦਾਂਗੇ। ਮਗਰ ਜ਼ਿਆਦਾ ਨਹੀਂ ਤੇ ਪਚਾਨਵੇਂ ਪਰਸੈਂਟ ਗਾਹਕ ਨੇ ਕਿਹਾ ਵੀ ਇਹ ਕੁਲਚਾ ਤੁਹਾਡਾ ਫੇਟਿਆ ਤੇ ਉਹ ਨਹੀਂ। ਇਸ ਕਰਕੇ ਅਸੀਂ ਫਿਰ ਓਵਨ ਵਾਲਾ ਕੁਲਚਾ ਸ਼ੁਰੂ ਕਰ ਦਿੱਤਾ। ਆਟੇ ਵਾਲਾ ਇੱਥੇ ਕੁਲਚਾ ਸੱਠ ਫੁੱਟੀ ਰੋਡ ਤੇ ਅਸੀਂ ਦੇ ਰਹੇ ਹਾਂ।
ਸੋ ਬਾਬਾ ਜੀ, ਕਿੱਦਾਂ ਲੋਕ ਜਿਹੜੇ ਆਉਂਦੇ ਨੇ ਕਿਤੇ ਨਾ ਕਿਤੇ ਕਰੰਚੀ ਕੁਲਚਾ ਖਾਂਦੇ ਨੇ ਤੇ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਨੇ ਤੇ ਨਾਲ ਦੀ ਨਾਲ ਖੁਸ਼ ਹੋ ਕੇ ਵੀ ਜਾਂਦੇ ਨੇ ਵੀ ਬੜਾ ਵਧੀਆ ਉਪਰਾਲਾ। ਕਿੱਦਾਂ ਲੋਕ ਜੇ ਫਿਰ ਅਹ, ਸ਼ਾਬਾਸ਼ ਦੇ ਕੇ ਜਾਂਦੇ ਨੇ?
ਬਿਲਕੁਲ ਜੀ ਬਿਲਕੁਲ। ਜਿਹੜਾ ਕੋਈ ਇਨਸਾਨ ਕੋਈ ਵੀ, ਇਹ ਨਹੀਂ ਵੀ ਸਾਡੇ ਬਾਣੇ ਕਰਕੇ ਕੋਈ ਵੀ ਕਿਰਤ ਕਰਦਾ, ਉਹਦੀ ਸ਼ਲਾਘਾ ਹੀ ਸਮਾਜ ਕਰਦਾ।
ਜੀ।
ਪਰ ਜੇ ਕੋਈ ਸਾਡੇ ਵਰਗਾ ਵਿਹਲਾ ਬਹਿ ਕੇ ਖਾਣਾ ਚਾਹੇ ਤੇ ਉਹ ਘਰ ਦੇ ਬੱਚੇ ਨੂੰ ਵੀ ਮਾਂ ਪਿਓ ਲਾਹਨਤਾਂ ਪਾਉਂਦੇ ਨੇ। ਮੈਂ ਤੇ ਕਿਸੇ ਦਾ ਕੋਈ ਹੈ ਨਾ ਤਾਲਮੇਲ ਹੀ ਨਹੀਂ ਰਲਦਾ। ਬਾਕੀ ਕਿਰਤੀ ਬੰਦਿਆਂ ਦੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਕਿਸੇ ਵੀ ਗ੍ਰੰਥ 'ਚ ਵੇਖ ਲਓ, ਸ਼ਲਾਘਾ ਹੀ ਆ ਤੇ ਵਡਿਆਈ ਵੀ ਇਹੀ ਆ ਵੀ ਕਿਰਤ ਕਰੋ ਤੇ ਵੰਡ ਛਕੋ। ਦੋਨਾਂ ਪਹਿਰਿਆਂ ਤੇ ਜਿਹੜਾ ਇਨਸਾਨ ਕਾਮ ਆ, ਕਾਮਯਾਬ ਉਹੀ ਹੋਣਾ, ਦੂਜਾ ਨਹੀਂ ਹੋਣਾ।
ਬਾਬਾ ਜੀ, ਮੈਂ ਇੱਕ ਬੜੀ ਵਧੀਆ ਤੁਹਾਡੇ ਕੋਲ ਚੀਜ਼ ਦੇਖੀ ਹੈ। ਕਹਿੰਦੇ ਨੇ ਕਿ ਪੁਰਾਤਨ ਸਮੇਂ ਨੂੰ ਲੋਕ ਜਿਹੜੇ ਨੇ ਸਾਡੇ ਵਰਗੇ ਭੁੱਲ ਗਏ ਨੇ, ਪਰ ਅੱਜ ਵੀ ਕਿਤੇ ਨਾ ਕਿਤੇ ਯਾਦ ਕਰਾਤੀ ਹੈ ਉਹ ਚੀਜ਼। ਕਹਿੰਦੇ ਨੇ ਪਿੱਤਲ ਦੇ ਭਾਂਡੇ ਦੇ ਵਿੱਚ ਆਪਾਂ ਕੋਈ ਵੀ ਚੀਜ਼ ਖਾਂਦੇ ਤੇ ਉਹ ਸਾਡੇ ਪੇਟ ਲਈ ਤੇ ਸਾਡੇ ਸਰੀਰ ਵਾਸਤੇ ਬੜੀ ਫਾਇਦੇਮੰਦ ਹੁੰਦੀ ਹੈ, ਤੇ ਉਹਦੇ ਵਿੱਚ ਤੁਸੀਂ ਚਣੇ ਤਿਆਰ ਕਰਦੇ ਤੇ ਉਹਦੇ ਵਿੱਚ ਤੁਸੀਂ ਪਰੋਸਦੇ ਹੋ, ਕਿਤੇ ਨਾ ਕਿਤੇ ਉਹ ਬੜੀ ਵਧੀਆ ਚੀਜ਼ ਲੱਗੀ ਸਾਨੂੰ।
ਬਿਲਕੁਲ ਜੀ ਬਿਲਕੁਲ। ਸਾਡੇ ਹੁਣ ਘਰ ਬਜ਼ੁਰਗਾਂ ਦੇ ਬਰਤਨ ਅਸੀਂ ਵੇਂਹਦੇ ਹਾਂ, ਕਹੇ ਦੇ ਥਾਲ ਹੁੰਦੇ ਸੀ, ਛੰਨੇ ਹੁੰਦੇ ਸੀ, ਮਿੱਟੀ ਦੇ ਬਰਤਨ ਹੁੰਦੇ ਸੀ, ਤਾਂਬੇ ਦੇ ਬਰਤਨ ਹੁੰਦੇ ਸੀ। ਪਰ ਹੁਣ ਇਸ ਸਮੇਂ 'ਚ ਵੇਖੀਏ ਤੇ ਕੋਈ ਵਿਰਲਾ ਘਰ ਵੱਸਦਾ ਹੋਊਗਾ ਜਿਹਦੇ ਸਰਬਲੋਹੇ ਦੇ ਵਿੱਚ ਤੜਕਾ ਲਾ ਕੇ ਕੋਈ ਪਰਿਵਾਰ ਕੜਾਹੀ 'ਚ ਛਕਦਾ ਹੋਏਗਾ, ਜਾਂ ਪਿੱਤਲ ਦੇ ਭਾਂਡੇ ਹੋਣਗੇ, ਜਾਂ ਗੁਰੂ ਘਰਾਂ 'ਚ ਤਾਂਬੇ ਦੀਆਂ ਦੇਗਾਂ ਜ਼ਰੂਰ ਹੈਗੀਆਂ ਨੇ। ਪਰ ਜੇ ਡਾਕਟਰਾਂ ਦੇ ਅਨੁਸਾਰ ਵੇਖੀ ਤੇ ਸਟੀਲ ਤੇ ਸਿਲਵਰ ਜਿਹੜਾ, ਇਹਨਾਂ ਦੋਨਾਂ 'ਚ ਜਦੋਂ ਨਮਕ ਪੈ ਜਾਂਦਾ ਜਾਂ ਪਾਣੀ ਪਾ ਕੇ ਜ਼ਿਆਦਾ ਟਾਈਮ ਰੱਖ ਕੇ ਅਸੀਂ ਪੀਂਦੇ ਹਾਂ ਤਾਂ ਉਹ ਜ਼ਹਿਰ ਬਣ ਜਾਂਦਾ। ਤੇ ਫਿਰ ਅਸੀਂ ਵੀ ਕਿਸੇ ਹਾਥੀ ਕਾ ਸੋਚਿਆ ਵੀ ਆਪਾਂ ਕਿਉਂ ਨਾ ਚਣੇ ਬਣਾਉਣ ਲਈ ਭਾਂਡਾ ਤੇ ਲਿਆਉਣਾ ਹੀ ਆ, ਤੇ ਸਟੀਲ ਸਿਲਵਰ ਛੱਡ ਕੇ ਕਿਉਂ ਨਾ ਆਪਾਂ ਪਿੱਤਲ ਦਾ ਲੈ ਲਈਏ, ਤਾਂਬੇ ਦਾ ਲੈ ਲਈਏ।
ਸੋ ਬਾਬਾ ਜੀ, ਇਹਦਾ ਫਿਰ ਟੇਸਟ ਵੀ ਅਲੱਗ ਹੋਊਗਾ, ਕਿਉਂਕਿ ਕਹਿੰਦੇ ਨੇ ਕਿ ਬਿਮਾਰੀਆਂ ਤੋਂ ਰਾਹਤ ਪਾਉਂਦਾ ਹੈ। ਲੋਕ ਕਹਿੰਦੇ ਨੇ ਸਿਆਣੇ ਕਿ ਇਹਦੇ ਨਾਲ ਪਾਣੀ ਪੀਓ ਜਾਂ ਭੇ ਕੇ ਰਾਤ ਨੂੰ, ਬੜਾ ਟੇਸਟ ਦਾ ਫਰਕ ਪੈਂਦਾ। ਟੇਸਟ ਦਾ ਫਰਕ ਪੈਂਦਾ ਹੋਊਗਾ ਚੰਗਾ।
ਟੇਸਟ ਇੱਦਾਂ ਵੀ ਤੁਸੀਂ ਹੁਣ ਛਕਣਾ ਆ, ਤੁਸੀਂ ਖੁਦ ਦੱਸ ਦੇਣਾ, ਮੇਰੇ ਕਿਹਾ ਨਹੀਂ ਗੱਲ ਬਾਣੀ।
ਜੀ ਜੀ
ਜਦੋਂ ਖਾ ਕੇ ਤੁਸੀਂ ਦੱਸੋਗੇ ਵੀ ਆਨੰਦ ਆ ਗਿਆ ਤੇ ਫਿਰ ਅਸੀਂ ਵੀ ਕਹਾਂਗੇ ਵੀ ਠੀਕ ਆ ਵੀ ਚੰਗੀ ਕੋਈ ਚੀਜ਼ ਪਰੋਸੀ ਅਸੀਂ।
ਜੀ ਜੀ ਜੀ। ਸੋ ਬਾਬਾ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਹੜੇ ਦਰਸ਼ਕ ਦੇਖਦੇ ਪਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਸੇਜ ਸਾਰਿਆਂ ਵੀਰਾਂ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਤ ਕਰੋ, ਕਿਰਤ ਤੋਂ ਨਾ ਭੱਜੋ। ਅਸੀਂ ਸਾਰੇ ਕਹੀ ਜਾਂਦੇ ਪੰਜਾਬ 'ਚ ਕੁਛ ਨਹੀਂ ਆ, America, Canada, New Zealand, Australia, ਬਾਹਰ ਦੀ ਕੰਟਰੀਆਂ 'ਚ ਜਾਣਾ, ਤੇ ਜਿਹੜੇ ਵੀਰ ਗਏ ਹੋਏ ਨੇ ਉਹਨਾਂ ਨੂੰ ਕਹੋ ਵੀ ਦਿਲੋਂ ਦੱਸਿਓ ਵੀ ਉੱਥੇ ਇਦਾਂ ਦੀ ਬਾਦਸ਼ਾਹੀ ਜ਼ਿੰਦਗੀ ਜੀ ਰਹੇ ਜੇ। ਇੱਥੇ ਦੇ ਆਪਣੇ ਪਰਿਵਾਰ 'ਚ ਕਿਤੇ ਦਸ ਦਿਨ ਨਾ ਵੀ ਦਿਹਾੜੀ ਲੱਗੇ ਜਾਂਦੀ ਗਵਾਂਢੀਆਂ ਕੋਲ ਰੋਟੀ ਖਾ ਲੈਣੀ, ਉੱਥੇ ਤੇ ਸਵੇਰੇ ਬਾਹਰ ਕੱਢ ਦਿੰਦੇ ਮੌਲ 'ਚੋਂ ਟਾਈਮ ਵੇਖ ਕੇ ਤੇ ਕਹਿੰਦੇ ਜਿੱਥੇ ਮਰਜ਼ੀ ਪੈ ਜਾਓ ਸੜਕ ਤੇ। ਅਸੀਂ ਤੇ ਆਪਣੇ ਕੰਮ ਵਾਲਿਆਂ ਨੂੰ ਕਮਰਿਆਂ ਦੀਆਂ ਕੋਠੀਆਂ ਦੀਆਂ ਦਿੱਤੀਆਂ ਹੋਈਆਂ ਨੇ, ਪ੍ਰਸ਼ਾਦਾ ਪੁੱਛੀਦਾ। ਆਪਣੇ ਵੀਰਾਂ ਨੂੰ ਬਾਹਰ ਵਾਲਿਆਂ ਨੂੰ ਪੁੱਛਦੇ ਵੀ ਉੱਥੇ ਕੋਈ ਸਾਨੂੰ ਪੁੱਛਦਾ? ਉੱਥੇ ਤੇ ਸਮਝ ਲਓ ਵੀ ਮਤਰਈ ਮਾਂ ਨਾਲ ਵੀ ਮਾੜਾ ਸਲੂਕ ਹੋਣ ਡਿਆ, ਫਿਰ ਵੀ ਅਸੀਂ ਆਨੇ ਵੀ ਉੱਥੇ ਜਾਣਾ। ਇੱਥੇ ਅਸੀਂ ਕਿਰਤ ਕਰਨਾ ਹੀ ਨਹੀਂ ਚਾਹੁੰਦੇ, ਇੱਥੇ ਘਾਟ ਕੋਈ ਨਹੀਂ ਆ। ਬਹੁਤ ਸੋਹਣਾ ਪਰਮਾਤਮਾ ਸਭ ਨੂੰ ਰਿਜ਼ਕ ਦੇਣ ਡਿਆ। ਜਿੰਨੇ ਵੀਰ ਕਰਨੇ ਨੇ ਇੱਥੇ ਕਾਰੋਬਾਰੀ ਵੀ ਨੇ, ਬਿਜ਼ਨਸਮੈਨ ਵੀ ਨੇ, ਲੇਬਰ ਵਾਲੇ ਵੀ ਨੇ, ਪਰ ਜਿਹੜੇ ਮਿਹਨਤ ਕਰਨੀ ਉਹ ਰਾਜੀ ਨੇ ਆਪਣੇ ਘਰ 'ਚ। ਪਰ ਜਿੰਨਾ ਮੇਰੇ ਵਰਗਾ ਕਰਨਾ ਕੁਛ ਨਹੀਂ ਆ। ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਜਿਹੜਾ ਇੱਥੇ ਭੁੱਖਾ ਉਹ ਲਾਹੌਰ ਵੀ ਭੁੱਖਾ। ਸਿਸਟਮ ਇਹ ਆ ਵੀ ਜਿਹਨੇ ਭੁੱਖੇ ਰਹਿਣਾ ਉਹਨੇ ਬਾਹਰ ਜਾ ਕੇ ਵੀ ਭੁੱਖੇ ਹੀ ਰਹਿਣਾ।
ਜੀ। ਸੋ ਗੱਲਬਾਤ ਕੀਤੀ, ਬਾਬਾ ਜੀ ਨੇ ਬੜਾ ਵਧੀਆ ਮੈਸੇਜ ਦਿੱਤਾ ਜੀ ਕਿ ਕਹਿੰਦੇ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿਹੜਾ ਇਹ ਕਿਰਤ ਕਰੋ ਤੇ ਵੰਡ ਛਕੋ। ਬੜੀ ਵਧੀਆ ਗੱਲ ਕੀਤੀ ਬਾਬਾ ਜੀ ਨੇ। ਬਾਬਾ ਜੀ ਨੇ ਕਿਹਾ ਕਿ ਆਪਾਂ ਲੰਘਦੇ ਲੰਘਦੇ ਕਿਤੇ ਅੰਮ੍ਰਿਤਸਰ ਗਏ ਸੀਗੇ ਤੇ ਉੱਥੇ ਜਾ ਕੇ ਆਪਾਂ ਓਵਨ ਦੇ ਵਿੱਚ ਲੱਗਿਆ ਕੁਲਚਾ ਖਾਦਾ ਤੇ ਬੜਾ ਵਧੀਆ ਟੇਸਟ ਲੱਗਿਆ, ਤੇ ਇਸ ਕਰਕੇ ਜਿਹੜਾ ਆਪਾਂ ਬਟਾਲਾ ਦੇ ਵਿੱਚ ਜਿਹੜਾ ਇਹ ਕੰਮ ਖੋਲ ਦਿੱਤਾ ਹੈ ਤੇ ਬੜਾ ਵਧੀਆ ਉਪਰਾਲਾ ਹੈ ਬਾਬਾ ਜੀ ਦਾ। ਤੇ ਨਾਲ ਦੀ ਨਾਲ ਪਿੱਤਲ ਦੇ ਭਾਂਡੇ ਵਿੱਚ ਚਣੇ ਤਿਆਰ ਕਰਦੇ ਨੇ ਤੇ ਨਾਲ ਉਹੀ ਜਿਹੜਾ ਪਰੋਸਦੇ ਨੇ, ਤੇ ਗਾਹਕ ਵੀ ਕਿਤੇ ਨਾ ਕਿਤੇ ਖੁਸ਼ ਹੋ ਕੇ ਨੇ ਤੇ ਫੇਰ ਕਿਤੇ ਨਾ ਕਿਤੇ ਆਉਂਦੇ ਨੇ। ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਈਏ, ਸ਼ੋਪਟੀ ਰੋਡ ਤੇ ਬਟਾਲਾ ਦੇ ਵਿੱਚ ਜਿਹੜਾ ਇਹ ਇਹ ਖੋਲ ਦਿੱਤਾ ਉਹਨਾਂ ਨੇ ਖਾਲਸਾ ਸਵੀਟ ਸ਼ੋਪ, ਤੇ ਨਾਲ ਦੀ ਨਾਲ ਆਟੇ ਵਾਲੇ ਕੁਲਚੇ ਓਵਨ ਦੇ ਵਿੱਚ ਲੱਗੇ ਤੁਹਾਨੂੰ ਮਿਲਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਕਾਰੀਗਰ ਕੁਲਚਾ ਬਣਾਉਂਦੇ ਨੇ। ਸੋ ਗੱਲਬਾਤ ਕਰਾਂਗੇ ਕਾਰੀਗਰ, ਜਿਹੜਾ ਕਾਰੀਗਰ ਕੁਲਚੇ ਤਿਆਰ ਕਰਦਾ, ਕਿਹੜੇ ਕੁਲਚੇ ਜ਼ਿਆਦਾ ਲੱਗਦੇ ਨੇ, ਕਿੰਨਾ ਕੁ ਪਿਆਰ ਮਿਲਦਾ ਹੈ। ਆਪਾਂ ਗੱਲਬਾਤ ਕਰਾਂਗੇ ਕਾਰੀਗਰ ਦੇ ਨਾਲ। ਨਾਮ ਕੀ ਹੈ? ਸੋ ਨਾਮ ਕੀ ਨਾਮ ਜੀ?
ਸੁਨੀਲ ਕੁਮਾਰ।
ਉਧਰ ਦੇ ਸੁਨੀਲ ਕੁਮਾਰ ਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਓਵਨ ਦੇ ਵਿੱਚ ਜਿਹੜਾ ਇਹ ਤਿਆਰ ਕਰਨਾ ਹੈ ਕੁਲਚਾ ਤੇ ਉਹੀ ਲੋਕਾਂ ਨੂੰ ਖਵਾਉਣਾ ਹੈ? ਬਾਬਾ ਜੀ ਵੱਲੋਂ ਕਹਿੰਦੇ।
ਬਾਬਾ ਜੀ ਅੰਮ੍ਰਿਤਸਰ ਗਏ ਸੀ, ਉੱਥੋਂ ਖਾ ਕੇ ਆਏ ਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਚਲੋ ਓਵਨ 'ਚ ਲਾਓ ਤੇ ਉਹਦੇ ਨਾਲ ਵਧੀਆ ਬਣਦਾ ਇਹਦੇ।
ਜੀ ਜੀ ਜੀ
ਤੇ ਉਹਨੂੰ ਉਸ ਤੋਂ ਬਾਅਦ ਬਸ ਰਿਸਪੌਂਸ ਆਪਾਂ ਨੂੰ ਵਧੀਆ ਮਿਲਿਆ।
ਜੀ
ਲੋਕੀ ਆਟੇ ਵਾਲਾ ਨਾਨ ਬਹੁਤ ਪਸੰਦ ਕਰਦੇ ਪਏ ਨੇ।
ਜੀ।
ਸੋ ਕਿੱਦਾਂ ਫਿਰ ਗਾਹਕ ਜਿਹੜੇ ਨੇ ਖੁਸ਼ ਹੋ ਕੇ ਜਾਂਦੇ ਨੇ, ਵਾਹ ਵਾਹ ਕਿਤੇ ਨਾ ਕਿਤੇ ਸੁਨੀਲ ਦੀ ਵੀ ਕਰਕੇ ਜਾਂਦੇ, ਬਾਬਾ ਜੀ ਦੀ ਵੀ ਕਰਕੇ ਜਾਂਦੇ ਨੇ ਕਿ ਬੜਾ ਵਧੀਆ ਉਪਰਾਲਾ ਕੀਤਾ ਬਟਾਲੇ ਦੇ ਵਿੱਚ ਜਿਹੜਾ ਤੁਸੀਂ ਓਵਨ ਦੇ ਵਿੱਚ ਕੁਲਚਾ ਜਿਹੜਾ ਸਟਾਰਟ ਕਰ ਦਿੱਤਾ, ਕੀ ਕਹਿਣਾ ਚਾਹੁੰਦੇ?
ਬਸ ਜਿਹੜੇ ਗਾਹਕ ਆਉਂਦੇ ਨੇ ਭਾਈ, ਬਸ ਵਧੀਆ ਕਹਿੰਦੇ ਨੇ, ਅੱਗੇ ਨਾ ਵਧੀਆ ਲੱਗ ਰਿਹਾ ਉਹਨਾਂ ਨੂੰ।
ਜੀ, ਟੇਸਟ ਵੀ ਕਹਿੰਦੇ ਵਧੀਆ ਇਹਦਾ ਤੇ ਕਰੰਚੀ ਜਿਹਾ ਬਣ ਜਾਂਦਾ, ਪਚ ਵੀ ਜਾਂਦਾ ਆਟੇ ਵਾਲਾ।
ਟੇਸਟ ਟੇਸਟ ਪੂਰਾ ਕਰੰਚ, ਛੇਤੀ ਪਚ ਜਾਂਦਾ ਜੀ।
ਜੀ, ਸੋ ਕਿੱਥੇ ਆ ਲੋਕੇਸ਼ਨ, ਕਿੱਥੇ ਆਪਣੀ ਲੋਕੇਸ਼ਨ ਵੀ ਦੱਸੋ।
ਭਾਜੀ ਆਪਾਂ ਸੱਠ ਫੁੱਟੀ ਰੋਡ, ਕਾਨਵਾ ਰੋਡ ਤੋਂ ਕਾਦੀਆਂ ਰੋਡ ਚੜ੍ਹਦਾ ਆਪਣਾ ਰੋਡ ਤੇ ਖਾਲਸਾ ਸਵੀਟ ਸਾਹਿਬ ਆਪਣਾ।
ਜੀ। ਜੀ।
ਬਾਬਾ ਜੀ ਨਿਹੰਗ ਸਿੰਘ ਜੋ ਅੰਮ੍ਰਿਤਧਾਰੀ ਨੇ, ਬਹੁਤ ਪਿਆਰ ਨਾਲ ਉਹਨਾਂ ਦਾ, ਬੰਦੇ ਵਧੀਆ ਹੈਗੇ ਨੇ ਤੇ ਜ਼ਰੂਰ ਆਇਓ ਇੱਕ ਵਾਰ।
ਜੀ। ਜੀ। ਜੀ ਜੀ। ਆਟੇ ਵਾਲੇ ਕੁਲਚੇ ਤੁਹਾਨੂੰ ਮਿਲਣਗੇ ਓਵਨ ਦੇ ਵਿੱਚ ਲੱਗੇ ਤਿਆਰ ਹੋਏ ਦੇ। ਬਾਬਾ ਜੀ ਦਾ ਬੜਾ ਵਧੀਆ ਉਪਰਾਲਾ ਏ। ਉਹਨਾਂ ਨੇ ਕਿਹਾ ਅੰਮ੍ਰਿਤਸਰ ਗਏ ਸੀ ਤੇ ਸਾਨੂੰ ਓਵਨ ਦੇ ਵਿੱਚ ਲੱਗਿਆ ਆਪਾਂ ਕੁਲਚਾ ਖਾਧਾ ਤੇ ਬੜਾ ਵਧੀਆ ਟੇਸਟ ਲੱਗਿਆ, ਤੇ ਆਪਾਂ ਮਨ 'ਚ ਸੋਚਿਆ ਕਿਉਂ ਨਾ ਆਪਾਂ ਬਟਾਲਾ ਵਾਸੀਆਂ ਨੂੰ ਵੀ ਇਹ ਜਿਹੜਾ ਉਪਰਾਲਾ ਕਰਕੇ ਵਿਖਾਈਏ ਤੇ ਨਾਲ ਦੀ ਨਾਲ ਕੁਲਚਾ ਖਵਾਈਏ ਓਵਨ ਵਾਲਾ। ਸੋ ਬੜਾ ਵਧੀਆ ਉਪਰਾਲਾ ਜੀ ਬਾਬਾ ਜੀ ਦਾ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਵਧੀਆ ਲੱਗਿਆ ਕੁਲਚਾ ਤੇ ਕਰੰਚੀ ਬਣ ਜਾਂਦਾ ਤੇ ਪਚ ਵੀ ਜਾਂਦਾ। ਆਟੇ ਵਾਲੇ ਕੁਲਚੇ ਓਵਨ ਦੇ ਵਿੱਚ ਲੱਗੇ ਤਿਆਰ ਹੁੰਦੇ ਨੇ ਤੇ ਤੁਸੀਂ ਵੀ ਆਓ ਤੇ ਟੇਸਟ ਦੀ ਗੱਲ ਕਰ ਲਈ ਤੇ ਟੇਸਟ ਵੀ ਬਹੁਤ ਵਧੀਆ ਹੈ। ਆਪਾਂ ਵੀ ਖਾਣਾ ਕੁਲਚਾ, ਤੁਸੀਂ ਵੀ ਆਓ ਤੇ ਆਟੇ ਵਾਲਾ ਕੁਲਚਾ ਖਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।